ਲਓ ਜੀ ਮਿੱਤਰੋ, ਸਵਾਗਤ ਆ ਅੱਜ ਦੇ ਬਲੌਗ ਵਿੱਚ। ਤਰੀਕ ਅੱਜ ਤੇਈ ਫਰਵਰੀ ਦੋ ਹਜ਼ਾਰ ਪੱਚੀ ਤੇ ਅੱਜ ਦੇ ਬਲੌਗ 'ਚ ਤੁਹਾਨੂੰ ਬਾਹਲੇ ਨਹੀਂ ਤਾਂ ਪੰਜ ਸੱਤ ਜਾਨਵਰ ਦਿਖਾਉਣੇ ਆ। ਪਹਿਲਾਂ ਦਿਖਾ ਦੇ ਤੁਹਾਨੂੰ ਵਾਈਟ ਗੋਲਡ, ਚੈੱਕ ਕਰ ਲਿਓ ਦੋਸਤੋ। ਪਹਿਲਾਂ ਨੁਕਰਾ ਮਾਲ ਦਿਖਾਉਂਦੇ ਆ। ਚਾਰ ਆ ਖੜੇ ਆ, ਪੰਜਵਾਂ ਵਛੇਰਾ ਆਉਂਦਾ, ਛੇਵੀਂ ਇੱਕ ਸਮੁੰਦਰ ਦੀ ਘੋੜੀ ਦਿਖਾਵਾਂ। ਸਮੁੰਦਰ ਦੀ ਡਾਇਰੈਕਟ ਘੋੜੀ ਆ ਗਈ ਆਪਣੇ ਕੋਲ। ਇੱਕ ਵਛੇਰੀ ਆਪਾਂ ਅਨਮੋਲ ਰਤਨ ਦੀ ਬਰਗਾੜੀ ਵਾਲੇ ਦੀ, ਬਾਈ ਕੇਵਲ ਜੀ ਹੁਣੇ ਰਿਸਪੈਕਟਡ ਆਪਣੇ, ਉਹਨਾਂ ਕੋਲ ਜਿਹੜਾ ਘੋੜਾ ਉਹਦੀ ਲਿਆਂਦੀ। ਤੇ ਇੱਕ ਆ ਵਛੇਰਾ ਕਰੋ ਚੈੱਕ, ਜਿਹਨੇ ਸਾਹਣ ਬਣਾਉਣ ਵਾਸਤੇ ਲੈਣਾ। ਗਰਦਨ ਗੁਰਦਨ ਦੇਖੋ, ਕਿਆ ਬਾਤਾਂ ਆਈਆਂ ਬੱਚੇ ਦੀਆਂ। ਨੂਰੇ ਦਾ ਬੱਚਾ ਦੋਸਤੋ, ਧੌਣ ਧੂਣ ਦਾ, ਛੋਟੀ ਉਮਰ ਦਾ ਤੇ ਲੈਂਥ ਲੁੰਥ ਵੀ ਬਹੁਤ ਆ। ਸਾਰਿਆਂ ਤੋਂ ਪਹਿਲਾਂ ਡਿਟੇਲ ਇਹਦੀ ਦਿੰਨੇ। ਅੱਠ ਨੌਂ ਮਹੀਨਿਆਂ ਦਾ ਹੋਇਆ ਬੱਚਾ ਹੈ ਜੀ। ਸਿਰਫ ਕੰਨਾਂ 'ਚ ਸਪੌਟ ਆ, ਪਿੰਡੇ ਕੋਈ ਸਪੌਟ ਨਹੀਂ। ਲੈਂਥ ਲੁੰਥ ਦਾ, ਹੱਡ ਪੈਰ ਦਾ ਬਹੁਤ ਖੁੱਲਾ ਤੇ ਮੱਥੇ ਸਿੰਗਲ ਭੌਰੀ ਹੈ। ਧੌਣ ਧੂਣ ਦਾ ਕੁੰਡ ਮਾਰਵਾੜੀਆਂ ਵਾਲਾ ਮੇਨ ਜਿਹੜੀ ਗੱਲ ਮਿੱਤਰੋ। ਇਹ ਹੋ ਗਿਆ ਪਹਿਲੇ ਨੰਬਰ ਤੇ। ਦੋ ਨੰਬਰ ਤੇ ਆ ਘੱਲਾਂ ਵਾਲੇ ਚੈੱਕ ਕਰੋ, ਦੋਨੇ ਹੀ ਦੂਰ ਤੇ। ਤਿੰਨ ਨੰਬਰ ਵਾਲਾ ਆ ਬਸ਼ੇਰੀ ਹੈ ਜੀ ਘੱਲਾਂ ਵਾਲੇ ਚੇਤਕ ਦੀ, ਇਹਦੇ ਵੀ ਸਪੌਟ ਹੈ ਨਹੀਂ। ਤੇ ਆ ਬਸ਼ੇਰਾ, ਦੋਨੇ ਬਰਾਬਰ ਦੀ ਉਮਰ ਦੀ ਤੇ ਬਸ਼ੇਰੀ ਚੌਦਾਂ ਮਹੀਨਿਆਂ ਦੀ, ਬੱਚਾ ਪੰਦਰਾਂ ਮਹੀਨਿਆਂ ਦਾ। ਬੱਚਾ ਸੱਠੋਂ ਬਾਹਰ ਇਕਾਹਠ ਦੇ ਆਸ-ਪਾਸ ਹੋਇਆ ਖੜਾ। ਮਾਂ ਇਹਦੀ ਬੱਚੇ ਦੀ ਸਿੰਧਬਾਜ ਘੋੜੇ ਦੀ ਆ, ਫਿਰੋਜ਼ਪੁਰ ਜੰਮ ਹੋਇਆ ਬੱਚੇ ਦਾ। ਮਾਂ ਨੁਕਰੀ ਆ, ਚੌਂਹਠ ਇੰਚ ਦੀ ਆ। ਬੱਚੀ ਘੱਲਾਂ ਵਾਲੇ ਚੇਤਕ ਦੀ ਬੱਚੀ ਆ, ਮਾਂ ਇਹਦੀ ਵੀ ਨੁਕਰੀ ਆ। ਇਹ ਨਾਟੋਂ ਬਾਹਰ ਹੋਈ ਖੜੀ ਆ ਜੀ। ਤੇ ਦੋ ਵਛੇਰੀਆਂ ਆਹ ਚੈੱਕ ਕਰ ਲਿਓ, ਇਹ ਵੀ ਸਪੌਟਲੈਸ ਆ। ਕੰਨਾਂ 'ਚ ਕੀ ਕਹਿਣਾ, ਇੱਕ ਦੋ ਸਪੌਟ ਆ। ਦੋ ਸਾਲ ਦੀ ਆ ਬੱਚੀ ਤੇ ਇਹ ਬੱਚੀ ਸਾਲ ਤੋਂ ਅੰਦਰ ਆ, ਗਿਆਰਾਂ ਕੁ ਮਹੀਨਿਆਂ ਦੀ। ਇਹਦੇ ਵੀ ਕੰਨਾਂ 'ਚ ਸਪੌਟ ਆ ਨਹਾਉਣ ਨੂਣ ਵਾਲੀਆਂ। ਤੇ ਨੁਕਰਿਆਂ ਵਿੱਚੋਂ ਪੰਜ ਨੁਕਰੇ ਆ ਹੋ ਗਏ। ਛੇਵੀਂ ਵਛੇਰੀ ਆਪਣੀ ਅਨਮੋਲ ਰਤਨ ਦੀ ਲਈ ਖੜੀ ਆ, ਸੱਤਵੀਂ ਸਮੁੰਦਰ ਦੀ ਖੜੀ ਆ। ਸੱਤ ਜਾਨਵਰ ਦਿਖਾਵਾਂਗੇ ਸਾਰਿਆਂ ਦੇ ਨੁਕਰਿਆਂ ਤੋਂ। ਸਾਰਿਆਂ ਤੋਂ ਸਸਤੀ ਬੱਚੀ ਇਹ ਆ। ਤਿੰਨ ਆ ਵਛੇਰੀਆਂ ਹੋ ਗਈਆਂ, ਚੌਥੀ ਅਨਮੋਲ ਰਤਨ ਵਾਲੀ ਹੋ ਗਈ, ਪੰਜਵਾਂ ਆ ਵਛੇਰਾ ਹੋ ਗਿਆ, ਛੇਵਾਂ ਆ ਵਛੇਰਾ, ਸੱਤਵੀਂ ਚਾਰ ਕੁ ਸਾਲ ਦੀ ਵਛੇਰੀ ਹੈ ਜਿਹੜੀ ਸਮੁੰਦਰ ਵਾਲੀ ਉਹ ਆ ਜੀ। ਤੇ ਮਿੱਤਰੋ ਕਰਿਓ ਚੈੱਕ ਥੋੜਾ, ਆਹ ਕਰੋ ਵਛੇਰੀ ਚਾਰ ਸਾਲ ਦੀ, ਸਮੁੰਦਰ ਦੀ ਗਾਰੰਟੀ ਨਾਲ ਹੈ ਜੀ, ਸਮੁੰਦਰ ਘੋੜੇ ਦੀ ਗਾਰੰਟੀ ਨਾਲ। ਨੁਕਰੀ ਮਾਂ, ਬੱਚੀ ਕਾਟੋਂ ਬਾਹਰ ਹੋਈ ਖੜੀ ਹੈ, ਚਾਰ ਕੁ ਸਾਲ ਦੇ ਆਸ-ਪਾਸ ਉਮਰ ਹੋ ਗਈ ਜੀ। ਤੇ ਮਾੜਾ ਮੋਟਾ ਕੀ ਕਹਿਣਾ, ਜਿੰਨੇ ਸਮੁੰਦਰ ਦੇ ਸਪੌਟ ਹੁੰਦੇ, ਜਿਵੇਂ ਕੰਨਾਂ 'ਚ ਹੋਏ, ਅੱਖਾਂ ਉੱਖਾਂ ਤੇ ਹੋਏ, ਤੇ ਬਾਕੀ ਇਹਦੀ ਨਵਾ ਕੇ ਫੋਟੋ ਵੀਡੀਓ ਖਿੱਚਦੇ, ਪਰ ਬਣਾਵਟਾਂ ਚੈੱਕ ਕਰਿਓ। ਸਮੁੰਦਰ ਦੀ ਗਾਰੰਟੀ ਨਾਲ, ਪੈਰ ਦਾ ਸੁੰਬ, ਹਿੱਕ ਬਾਡੀ, ਗਰਦਨ ਗੁਰਦਨ, ਕਿਆ ਬਾਤ ਹੈ। ਤੁਰਦੀ ਤੁਰਦੀ ਬਹੁਤ ਨਖਰਾ ਪੂਰਾ ਹੀ ਸੋਹਣਾ। ਹੁਣ ਲੱਗੇ ਆ ਇਹਦੇ ਵਿਸਾੜੀਆਂ ਬਾਹਰ ਬੰਨਣ ਲੱਗਿਆ ਜੀ, ਨਹੀਂ ਤੁਹਾਨੂੰ ਚੱਜ ਨਾਲ ਤੋਰ ਕੇ ਦਿਖਾਉਂਦੇ ਬੰਨੀ ਉੱਥੇ। ਆਪ ਹੀ ਹਾਈਟ ਹੁਈਟ ਕਰੋ ਚੈੱਕ, ਰੋਬ ਘੋੜਿਆਂ ਜਿੰਨਾ ਦਿੰਦੀ ਹੈ ਨਾ ਵਿਸਾੜੀਆਂ ਇਹਦੇ। ਵਿਚਾਰੀ ਰਾਤ ਹਨੇਰੇ ਹੋਏ ਬਾਰਾਂ ਸਾਢੇ ਬਾਰਾਂ ਆਪਣੇ ਕੋਲ ਆਈ ਆ, ਹਨੇਰੇ ਹੋਏ ਵਿਸਾੜੀਆਂ ਲਾਈਆਂ, ਤਾਂ ਮਾਫੀ ਚਾਹੁੰਦੇ ਆ ਵੀ ਵਿਚਾਰੀ ਨੂੰ ਹਜੇ ਤੁਰਨਾ ਨਹੀਂ ਆਉਂਦਾ। ਬਾਕੀ ਨਵਾ ਨੂੰ ਕੇ ਚੱਜ ਨਾਲ ਤੁਹਾਡੇ ਦਰਸ਼ਨ ਕਰਾਵਾਂਗੇ। ਇੱਕ ਵਾਰ ਸਾਰਿਆਂ ਦਾ ਫਰੰਟ ਦਿਖਾ ਦਈਏ। ਅਗਲਾ ਘੋੜੀ ਲਈ ਵਿਸਾੜੀ ਬੰਦ ਜੀ। ਆਹ ਘੋੜੀ ਹੈ ਜੀ, ਆਹ ਵਛੇਰਾ ਨੂਰੇ ਵਾਲਾ, ਆਹ ਘੱਲਾਂ ਵਾਲੇ ਤੇ ਦੋਨੇ। ਆਹ ਲੋਕਾਂ ਨੂੰ ਕੁੰਨੇ ਇਹਦੇ ਵਿੱਚ ਕਰ ਲਓ ਚੈੱਕ, ਸਿੰਗਲ ਭੋਰੀ, ਸਪੌਟ ਕੋਈ ਨਹੀਂ। ਇਹ ਸੁਲਤਾਨ ਵਾਲੀਆਂ ਦੋਨੇ ਬੱਚੀਆਂ ਇੱਕੋ ਘਰੇ ਹੀ ਇਹ ਜੰਮੀਆਂ ਹੋਈਆਂ, ਭੈਣੀਆਂ ਦੋਨੇ, ਮਾਵਾਂ ਅੱਡ ਅੱਡ ਦੋਨਾਂ ਦੀਆਂ। ਜਾਨਵਰ ਬਾਬੇ ਦੀ ਕਿਰਪਾ ਨਾਲ ਫਾਰਮ ਤੇ ਹੋਰ ਵੀ ਬਹੁਤ ਖੜੇ ਆ। ਤੇ ਆਹ ਆਪਾਂ ਨੁਕਰਾ ਮਾਲ ਦਿਖਾਇਆ ਤੁਹਾਨੂੰ ਬਾਹਰ। ਅਬਲਖ ਲਿਆ, ਜਿਹੜੀ ਨਕੰਦ ਵਛੇਰੀ ਨਵੀਂ ਆਈ ਆ ਡਾਇਮੰਡ ਵਾਲੀ, ਉਹ ਲਿਆ ਬਾਹਰ ਕੱਢ ਕੇ।
ਤੇ ਆਹ ਤਾਂ ਚਲੋ ਬਾਹਰ ਅਬਲਕ ਕੱਢ ਕੇ ਦਿਖਾਉਂਦੇ ਆ। ਕੁਮੈਤ ਲక్ష్ਮੀ ਕਦਮ ਦੇ ਕਰੋ ਦਰਸ਼ਨ ਜੀ। ਸੱਠ ਕੁ ਇੰਚ ਦੀ ਘੋੜੀ ਹੈ ਲక్ష్ਮੀ ਕਦਮ, ਤੇ ਨਾਲ ਇਹਦੇ ਨਕੰਦ ਵਛੇਰੀ ਖੜੀ ਹੈ ਜੀ, ਤੇ ਉਹ ਨੀਲੀ ਜੰਬੀ ਗੱਭਣ ਖੜੀ ਆ ਨਾਲ। ਲక్ష్ਮੀ ਕਦਮ ਖਾਲੀ ਆ, ਜਿਹੜੀ ਆ ਨਕੰਦ ਵਛੇਰੀ ਇਹ ਆਪਾਂ ਮੀਟ ਕਰਵਾਤੀ। ਤੇ ਆਹ ਅਬਲਖ ਬਾਹਰ ਦਿਖਾਉਂਦੇ ਆ ਕੱਢ ਕੇ ਤੁਹਾਨੂੰ। ਇਹ ਘੋੜਾ ਸੇਲ ਹੋਇਆ ਹੋਇਆ ਜੀ। ਆਹ ਘੋੜੀ ਜਾਇਜ਼ ਮੁੱਲ ਦੀ ਆ, ਦੋਨੇ ਲੱਖੋਂ ਅੰਦਰ ਵਾਲੀਆਂ ਬਣ ਜਾਣਗੀਆਂ, ਰੇਟ ਜੋ ਮਰਜ਼ੀ। ਆਹ ਗੋਲਡਨ ਰੌਕ ਦਾ ਬੱਚਾ, ਇਹ ਦੇਖੋ ਕੰਨ ਕੁੰਨ ਦੀ ਬਿਊਟੀ। ਤੇ ਆਹ ਅਨਮੋਲ ਰਤਨ ਦਾ ਜੀ, ਆਹ ਵੀ ਘੋੜਾ ਸੇਲ ਹੋਇਆ ਹੋਇਆ। ਆਹ ਰਹਿੰਦੇ ਦੂਜੀ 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 ਇਹਨੂੰ ਡੱਬੀ ਨੂੰ ਬੰਨ ਲਓ ਪਹਿਲਾਂ। ਇਹ ਉਹਦੇ ਉੱਪਰ ਪੈਲਸ ਲੈਣ ਦੇ ਦੋਸਤੋ, ਚੱਜ ਨਾਲ ਖੋਲ ਕੇ ਦਿਖਾਉਂਦੇ ਹਾਂ। ਲੋ ਵੀ ਮਿੱਤਰੋ, ਕਰੋ ਅਵਲਖ ਦੀ ਬਿਊਟੀ ਚੈੱਕ ਲਓ। ਨਖਰਾ ਨੁਖਰਾ ਹੈਗਾ ਨਾ ਘੋੜਿਆਂ ਵਾਂਗੂ, ਪ੍ਰੋਪਰ ਸੱਠ ਇੰਚ ਆ ਜੀ। ਬਾਕੀ ਜੈਰਾਜ ਤੋਂ ਮਿਲੀ ਹੋਈ, ਕੰਨ ਕੰਡੀਸ਼ਨ, ਗਰਦਨ ਗੁਰਦਨ ਰੋਕ ਕੇ ਪੰਗੇ, ਫਰੇਮ ਫਰੂਮ ਕਰੋ ਚੈੱਕ ਗਰਦਨ ਗੁਰਦਨ ਦਾ। ਕਿਆ ਬਾਤਾਂ ਆ, ਹੁਸਨ ਕਿਆਮਤ ਜਿਹਨੂੰ ਕਹਿੰਦੇ ਹੁੰਦੇ ਆ, ਕਿਆਮਤ ਹੁਸਨੀਆਂ। ਪੈਰਾਂ ਪੂਰਾਂ ਦੀ ਖੜਨੀ ਖੁੜਨੀ ਦੀ ਬਾ ਕਮਾਲ ਆ ਘੋੜੀ। ਜੈਰਾਜ ਤੋਂ ਮੇਟ ਹੋਈ ਹੋਈ, ਉਹਦੇ ਉੱਪਰ ਪੈਲਸ ਲੈਣ ਦਾ ਸਾਰਾ ਮਾਂ ਪਿਓ ਸਾਰਾ ਕਨਫਰਮ ਹੈ ਇਹਦਾ। ਪ੍ਰੋਪਰ ਸੱਠ ਇੰਚ ਹਾਈਟ ਹੈ ਜੀ। ਇਹਨੂੰ ਬੰਨ੍ਹ ਦੇ ਨਾਲ ਇੱਕ ਛੱਡ ਕੇ ਬੰਨ੍ਹ ਦੇ ਕੁੰਡਾ। ਲੋ ਵੀ ਮਿੱਤਰੋ, ਕਰਿਓ ਚੈੱਕ, ਪੁੱਠਾ ਪਾਠਾ ਐਨ ਪੂਰਾ ਸੋਹਣਾ ਲੱਗਿਆ ਹੋਇਆ ਘੋੜੀ ਦੇ। ਬਾਕੀ ਡਿਜ਼ਾਈਨ ਕੁੰਡ ਕੁੰਡ ਧੌਣ ਧੂਣ ਦਾ ਬਹੁਤ ਜ਼ਿਆਦਾ ਚੈੱਕ, ਕੰਨ ਕੰਡੀਸ਼ਨ ਚੈੱਕ ਕਰ ਸਕਦੇ ਆ, ਬਲੇਜ ਬਹੁਤ ਸੋਹਣਾ, ਪੈਰਾਂ ਪੂਰਾਂ ਦੀ ਪੂਰੀ ਚੰਗੀ, ਜੈਰਾਜ ਤੋਂ ਮੇਟ ਹੋਈ ਹੋਈ ਆ। ਤੇ ਇੱਕ ਬੱਚੀ ਤੁਹਾਨੂੰ ਹੋਰ ਦਿਖਾਉਂਦੇ ਆ ਜੀ। ਆਹ ਕਰਿਓ ਮਾੜੀ ਬੱਚੀ ਚੈੱਕ, ਦੋ ਸਾਲ ਦੀ ਆ, ਨਕੰਦ ਵਛੇਰੀ ਆ ਹਜੇ। ਤੁਰ ਸਵਾਰੀ ਦੀ ਪਰ ਪਾਸ ਹੋ ਗਈ, ਮੂੰਹ ਪੱਟ ਕੇ ਦੇਖ ਲਿਓ, ਹਜੇ ਨਕੰਦ ਹੀ ਆ। ਦੋ ਕੁ ਸਾਲ ਉਮਰ ਹੋ ਗਈ, ਦੋ ਸਾਲ ਤੋਂ ਮਹੀਨਾ ਕੁ ਉੱਤੇ, ਪੱਚੀ ਸਾਢੇ ਪੱਚੀ ਮਹੀਨੇ ਉਮਰ ਆ ਮਾਲਕਾਂ ਦੇ ਦੱਸਣ ਅਨੁਸਾਰ। ਲਿਆ ਬਾਹਰ ਨੂੰ ਵੀ, ਖੜਨੇ ਖੁੜਨੇ ਕਰਾ ਚੈੱਕ ਕਰੋ। ਆਪਣੇ ਜਿਹੜੇ ਭਰਾ ਜੁੜੇ ਹੋਏ ਨਾਲ ਉਹਨਾਂ ਨੂੰ ਖੜਨੇ ਖੁੜਨੇ ਕਰਾ ਦਿਓ ਚੈੱਕ। ਦੇਖੋ ਹਿੱਕ ਬਾਡੀ ਕਿੰਨੀ ਸੋਹਣੀ ਹੈ ਜੀ। ਕੰਨ ਕੰਡੀਸ਼ਨ ਦੀ ਪੂਰੀ ਚੰਗੀ ਆ, ਕੁੰਡੀ ਵਾਲਾ ਕੰਨ ਆ, ਮੱਥੇ ਸਿੰਗਲ ਭੌਰੀ ਆ ਸਾਰੀ ਚੈੱਕ। ਨਕੰਦ ਆ ਵਛੇਰੀ ਘੋੜੀਆਂ ਦੇ ਬਰਾਬਰ ਹੁਣੇ ਹੋਈ ਖੜੀ, ਬਾਹਰ ਬੰਦ। ਰੋਬ ਰੂਪ ਪੂਰਾ ਬੱਚੀ ਆ।